ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਵਿਮਨ ਕਮਿਸ਼ਨ ਕਿੱਥੇ ਸੁੱਤੀ ਪਈ ਹੈ? ਜੇ ਤੁਸੀਂ ਕੋਈ ਕੰਮ ਨਹੀਂ ਕਰ ਸਕਦੀਆਂ ਤੇ ਅਸਤੀਫੇ ਦੇ ਕੇ ਪਾਸੇ ਹੋਵੋ। ਕਾਹਦੀ ਵਿਮਨ ਕਮਿਸ਼ਨ ਬਣਾ ਰੱਖੀ ਹੈ? ਜੇ ਤੁਸੀਂ ਤੁਹਾਡੇ ਹੁੰਦਿਆਂ ਔਰਤਾਂ ਦੀ ਇੰਨੀ ਬੇਪਤੀ, ਸੋਸ਼ਲ ਮੀਡੀਆ ਦੇ ਉੱਤੇ ਜੋ ਤਮਾਸ਼ਾ ਬਣਿਆ ਹੋਇਆ ਹੈ, ਜੋ ਇਹ ਰਾਮਪੁਰਾ ਫੂਲ ਤੋਂ ਝਾੜੂ ਦਾ ਐਮਐਲਏ ਬਲਕਾਰ ਸਿੱਧੂ, ਜੋ ਉਸ ਬੰਦੇ ਨੇ ਬਕਵਾਸ ਕੀਤੀ ਹੈ ਔਰਤਾਂ ਬਾਰੇ, ਮੈਨੂੰ ਤੇ ਇਹ ਹੈਰਾਨੀ ਹੋ ਰਹੀ ਹੈ ਕਿ ਝਾੜੂ ਸਮਰਥਕੋ, ਤੁਸੀਂ ਵੀ ਕਿਸੇ ਦੇ ਪਿਓ, ਭਰਾ, ਪੁੱਤ ਜੇ, ਤੁਹਾਡੇ ਘਰ 'ਚ ਧੀਆਂ ਭੈਣਾਂ ਨੇ। ਕੀ ਗੱਲ, ਇੰਨੀਆਂ ਤੁਹਾਨੂੰ ਅਹੁਦੇਦਾਰੀਆਂ, ਇੰਨੇ ਤੁਹਾਨੂੰ ਆ ਸਰਪੰਚੀਆਂ ਜਾਂ ਛੋਟੇ-ਮੋਟੇ ਅਹੁਦਿਆਂ ਦਾ ਇੰਨਾ ਹੀ ਤੁਹਾਡਾ ਲਗਾਅ ਹੋ ਗਿਆ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਨਲਵਾਉਣ ਡਏ ਜੇ ਇਹੋ ਜਿਹੇ ਬੰਦਿਆਂ ਕੋਲੋਂ? ਕੀ ਇਹਦਾ ਕੀ ਪੂਰੀ ਪੰਜਾਬ ਦੇ ਲੋਕਾਂ 'ਚ ਕੀ ਮੈਸੇਜ ਆ ਰਿਹਾ ਹੈ? ਕੋਈ ਚੰਗੇ ਭਲੇ ਘਰ ਦੀ ਵੀ ਕੋਈ ਧੀ ਭੈਣ, ਕਿਸੇ ਦਾ ਕੋਈ ਕੰਮ ਹੋਏਗਾ, ਕੋਈ ਕਿਸੇ ਇਹੋ ਜਿਹੇ ਲੀਡਰ ਕੋਲ ਜਾ ਕੇ ਬੈਠੇ ਤੇ ਕੀ ਉਹਦਾ ਮੈਸੇਜ ਆ ਰਿਹਾ ਹੈ? ਕੀ ਸਮਝੋਗੇ ਤੁਸੀਂ? ਕੀ ਤਮਾਸ਼ਾ ਬਣਾ ਰੱਖਿਆ ਇਹ ਲੋਕਾਂ ਨੇ? ਵਿਮਨ ਕਮਿਸ਼ਨ ਨੂੰ ਵੀ ਮੈਂ ਕਹਿਣਾ ਚਾਹੂੰਗੀ ਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਸੰਮਣ ਕਰਨ ਲੱਗਿਆਂ, ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਨ ਲੱਗਿਆਂ ਜਿਹੜਾ ਤੁਸੀਂ ਮਿੰਟ ਨਹੀਂ ਲਾਇਆ, ਉਹ ਕੀ, ਉਹ ਐਡੀ ਵੱਡੀ ਸੰਸਥਾ ਦਾ ਪ੍ਰਧਾਨ ਸੀ। ਭਾਵੇਂ ਉਹਨਾਂ ਨੇ ਗਲਤੀ ਕੀਤੀ ਸੀ, ਜੋ ਵੀ ਸੀ, ਕੋਈ ਵੀ ਕਿਸੇ ਔਰਤ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਜਾਂ ਕੋਈ ਮਾੜੀ ਚੰਗੀ ਗੱਲ ਕਰੇਗਾ, ਉਹ ਕੋਈ ਸਰਾਹੇਗਾ ਨਹੀਂ। ਪਰ ਇੱਥੇ ਆ ਰਿਹਾ ਕਿ ਤੁਹਾਡੇ ਪੱਖਪਾਤ ਦੀ, ਕਿ ਤੁਸੀਂ ਹਜੇ ਤੱਕ ਕੋਈ ਐਕਸ਼ਨ ਛੱਡੋ, ਤੁਹਾਡਾ ਮੈਂ ਕੋਈ ਬਿਆਨ ਤੱਕ ਨਹੀਂ ਸੁਣਿਆ। ਔਰ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਐਡੀਆਂ ਐਡੀਆਂ ਸੰਸਥਾਵਾਂ ਇਹ ਬਣੀਆਂ ਕਾਹਦੇ ਵਾਸਤੇ ਨੇ? ਸਿਰਫ ਲੋਕਾਂ ਦੇ ਆਪਸੀ ਘਰ ਦੇ ਕਲੇਸ਼ ਖਤਮ ਕਰਨ ਲਈ ਸਿਰਫ ਇਹਨਾਂ ਚੀਜ਼ਾਂ ਲਈ ਬਣੀਆਂ ਨੇ? ਕਿ ਆਮ ਜਿਹੜੀਆਂ ਪੋਲਿਟਿਕਸ ਦੇ ਵਿੱਚ ਜਿਹੜੀਆਂ ਔਰਤਾਂ ਨੇ ਜਾਂ ਹੋਰ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਨੇ, ਉਹਨਾਂ ਦੀ ਜਿਹੜੀ ਇੱਜ਼ਤ ਨੂੰ ਜਾਂ ਉਹਨਾਂ ਦੀ ਜਿਹੜੀ ਡਿਗਨਿਟੀ, ਰਿਸਪੈਕਟ ਨੂੰ ਮੇਨਟੇਨ ਕਰਨਾ, ਇਹ ਵਿਮਨ ਕਮਿਸ਼ਨ ਦਾ ਕੰਮ ਨਹੀਂ ਹੈ? ਇਹ ਕਿੰਨੀ ਕਿੰਨੀ ਸ਼ਰਮ ਦੀ ਗੱਲ ਹੈ। ਔਰ ਹੁਣ ਜਿਹੜੇ ਮੈਨੂੰ ਪਤਾ ਲੱਗਾ ਕਿ ਪੱਤਰਕਾਰ ਨੇ ਇਹ ਗੱਲ ਉਜਾਗਰ ਕੀਤੀ ਹੈ, ਉਹਨੂੰ ਧਮਕੀਆਂ ਤੱਕ ਆ ਰਹੀਆਂ ਨੇ। ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਹੈ ਪੰਜਾਬ ਦੇ ਲੋਕੋ ਤੁਸੀਂ? ਧਰਮ ਨਾਲ ਬਹੁਤ ਸ਼ਰਮਿੰਦਗੀ ਸਾਨੂੰ ਆਪਣਿਆਂ ਤੇ ਹੀ ਹੋ ਰਹੀ ਹੈ, ਆਪਣਿਆਂ ਤੇ ਹੀ ਹੋ ਰਹੀ ਹੈ ਸਾਨੂੰ। ਸਾਡਾ ਝੱਖੜਾਂ ਨਾਲ ਕੋਈ ਗਿਲਾ ਨਹੀਂ, ਸਾਡੀਆਂ ਆਪਣੀਆਂ ਛੱਤਾਂ ਨੇ ਹੀ ਸਾਡਾ ਮਾਣ ਤੋੜਿਆ। ਇਹ ਤੇ ਉਹ ਗੱਲ ਹੋ ਗਈ। ਕਿਹੋ ਜਿਹੇ ਬੰਦੇ ਚੁਣ ਲਿਆ ਤੁਸੀਂ? ਕੋਈ ਕਿਸੇ ਦਾ ਕਿਰਦਾਰ ਨਹੀਂ ਦੇਖਿਆ, ਕੈਰੈਕਟਰ ਨਹੀਂ ਦੇਖਿਆ, ਕੋਈ ਕਿਸੇ ਦਾ ਕੁਝ ਵੀ ਤੁਸੀਂ ਲਿਹਾਜ਼ ਨਹੀਂ ਕੀਤਾ, ਬਸ ਚੁੱਕ ਕੇ ਝਾੜੂ ਹੀ ਨੱਪੀ ਗਏ ਜੇ। ਆਹ ਨਤੀਜੇ ਆ ਤੁਹਾਡੇ ਸਾਹਮਣੇ। ਕਿਸ ਤਰੀਕੇ ਦੇ ਬੰਦੇ ਤੁਸੀਂ ਚੁਣ ਲਏ ਆ, ਕਿਹੜੇ ਮੂੰਹ ਦੇ ਨਾਲ ਝਾੜੂ ਦੇ ਜਿਹੜੇ ਵਰਕਰ ਨੇ ਉਹ ਵਿਚਰ ਰਹੇ ਨੇ? ਉਹ ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਤੁਹਾਡੇ ਝਾੜੂ ਵਰਕਰਾਂ ਦੀਆਂ ਜਿਹੜੀਆਂ ਰੋਲ ਕੇ ਚਲਾ ਗਿਆ ਉਹ ਇੱਕ ਆਡੀਓ ਦੇ ਵਿੱਚ। ਉਹਨੂੰ ਸੁਣ ਕੇ ਦੇਖੋ, ਮੈਂ ਤੇ ਉਹ ਸ਼ਬਦ ਬੋਲ ਵੀ ਨਹੀਂ ਸਕਦੀ ਇੱਥੇ ਹੁਣ ਕਿ ਕੀ ਮੈਂ ਹੁਣ ਕਵਾਂ। ਸਾਰੇ ਸਿਆਣੇ ਆ, ਸਾਰਿਆਂ ਨੇ ਉਹ ਸੁਣੀ ਆ। ਕਈ ਬੇਸ਼ਰਮ ਬੰਦੇ ਸੁਣ ਕੇ ਮਜ਼ੇ ਲੈ ਰਹੇ ਆ। ਇਹ ਨਹੀਂ ਪਤਾ ਵੀ ਇਹ ਅੱਗ ਤੁਹਾਡੇ ਘਰ ਵੀ ਆ ਸਕਦੀ ਆ। ਤੁਸੀਂ ਵੀ ਇੱਕ ਕਿਸੇ ਪਾਰਟੀ ਦੇ ਨੁਮਾਇੰਦੇ ਹੋ, ਤੁਹਾਨੂੰ ਵੀ ਵੱਡੇ ਲੀਡਰ ਐਜ਼ ਅ ਵਰਕਰ ਦੇਖਦੇ ਨੇ, ਤੇ ਕੱਲ੍ਹ ਨੂੰ ਕੋਈ ਤੁਹਾਡੀ ਧੀ ਭੈਣ ਨੂੰ ਕੋਈ ਕੰਮ ਪੈ ਗਿਆ ਤੇ ਕੀ ਨਜ਼ਰਾਂ ਮਿਲਾਓਗੇ ਤੁਸੀਂ?
ਇਹ ਸਹੇ ਦੀ ਨਹੀਂ, ਪਏ ਦੀ ਗੱਲ ਆ। ਇਹਦੀ ਮਿਸਾਲੀ ਸਜ਼ਾ ਇਸ ਬੰਦੇ ਨੂੰ ਦਿੱਤੀ ਜਾਵੇ। ਇਹ ਰਾਮਪੁਰਾ ਫੂਲ ਤੋਂ ਜਿਹੜਾ ਐਮਐਲਏ ਆ, ਇਹ ਗਵੱਈਆ, ਇਹਨੇ ਬੜੇ ਗੀਤ ਗਾਏ ਨੇ ਔਰ ਖੁਦ ਵੀ ਕਹਿ ਲਓ ਵੀ ਨੂੰਹਾਂ ਪੁੱਤਾਂ ਵਾਲਾ ਵਾ। ਪਿੱਛੇ ਜਿਹੇ ਇਹਨਾਂ ਦੇ ਖੁਦ ਦੀ ਇੱਕ ਬੜੀ ਰਿਸ਼ਤੇਦਾਰੀ ਆ ਮਾਝੇ ਦੇ ਵਿੱਚ। ਇਸ ਕਰਕੇ ਕੋਈ ਸ਼ਰਮ ਕਰੀਦੀ ਹੁੰਦੀ ਹੈ ਕਿ ਤੁਸੀਂ ਆਪਣਾ ਕਿਰਦਾਰ ਪੇਸ਼ ਕਰ ਰਹੇ ਹੋ। ਪਹਿਲਾਂ ਤੇ ਕਰਪਸ਼ਨ ਨਹੀਂ ਸੀ ਮਾਣ, ਹੁਣ ਤੁਹਾਡੇ ਕੈਰੈਕਟਰ ਵੀ ਇਹੋ ਇਹੋ ਜਿਹੇ ਨਿਕਲ ਰਹੇ ਆ। ਕਿੱਥੇ ਮੂੰਹ ਦੇਣਾ ਹੈ ਤੁਸੀਂ?